ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਆ ਜਿਹੜੀ ਜਿਹੜੀ ਸਾਡੇ ਹਲਕੇ 'ਚ ਜਿਮਨੀ ਚੋਣ ਹੋਈ ਆ ਤਰਨਤਾਰਨ ਵਾ- ਤਰਨਤਾਰਨ ਹਲਕੇ 'ਚ, ਇਹਦੇ ਵਿੱਚ ਐਸਐਸਪੀ ਜਿਹੜੀ ਸੀ ਤਰਨਤਾਰਨ ਦੀ ਤੇ ਦੋ ਕੁਛ ਸ਼ਾਇਦ ਡੀਐਸਪੀ ਜਾਂ ਕੋਈ ਹੋਰ ਅਫਸਰ ਸੀਗੇ, ਉਹਨਾਂ ਦੀ ਸ਼ਿਕਾਇਤੀ ਬਦਲੀ ਹੋਈ ਸੀ। ਵਿਰੋਧੀ ਪਾਰਟੀ ਨੇ ਇਲਜ਼ਾਮ ਲਗਾਇਆ ਸੀਗਾ ਕਿ ਇਹ ਸਾਡੇ ਵਰਕਰਾਂ ਤੇ ਲੀਡਰਾਂ ਦੇ ਮੁਕੱਦਮੇ ਦਰਜ ਕਰ ਰਹੇ ਆ, ਹਰਾਸਮੈਂਟ ਕਰ ਰਹੇ ਆ, ਪਿੱਛਾ ਕਰ ਰਹੇ ਆ। ਪੁਲਿਸ ਅ, ਸਰਕਾਰੀ ਅਫਸਰਾਂ ਦੀਆਂ ਬਦਲੀਆਂ ਹੁੰਦੀਆਂ ਰਹਿੰਦੀਆਂ, ਇਹ ਕੋਈ ਬਹੁਤੀ ਵੱਡੀ ਗੱਲ ਨਹੀਂ। ਕਦੀ ਸ਼ਿਕਾਇਤੀ ਹੋ ਗਈ, ਕਦੀ ਪ੍ਰਬੰਧਕੀ ਆਧਾਰ 'ਤੇ ਹੋ ਗਈ, ਕਦੀ ਕਿਸੇ ਤਰ੍ਹਾਂ ਹੋ ਗਈ, ਟਾਈਮ ਪੂਰਾ ਹੋ ਗਿਆ ਤਾਂ ਹੋ ਗਈ। ਪਰ ਜਿਹੜੀ ਬਦਲੀ ਕੈਰੀਅਰ ਨੂੰ ਸਭ ਤੋਂ ਵੱਡਾ ਕਲੰਕ ਲਾਉਂਦੀ ਆ ਨਾ, ਉਹ ਆ ਚੋਣ ਕਮਿਸ਼ਨ ਦੁਆਰਾ ਕੀਤੀ ਗਈ ਸ਼ਿਕਾਇਤੀ ਬਦਲੀ। ਉਹ ਇਹ ਮਤਲਬ ਉਹਦੇ ਜਿਹੜੇ ਹੈਗੇ ਆ ਸਿਸਟਮ ਦੇ ਵਿੱਚ ਬਿਲ ਇੱਦਾਂ ਬੈਠ ਜਾਂਦੀ ਆ ਜਿਵੇਂ ਕੈਂਸਰ ਹੋ ਗਿਆ ਹੋਵੇ ਬੰਦੇ ਨੂੰ। ਜਦੋਂ ਵੀ ਜੇ ਇਹ ਜੇ ਬਦਲੀ ਹੋ ਗਈ ਜਿਹਨਾਂ ਅਫਸਰਾਂ ਦੀ, ਇਹ ਜਦੋਂ ਵੀ ਕਿਤੇ ਫੀਲਡ ਪੋਸਟਿੰਗ ਤੇ ਲੱਗਣਗੇ ਤੇ ਜਦੋਂ ਵੀ ਚੋਣ ਆਊਗੀ, ਇਹਨਾਂ ਦੀ ਆਟੋਮੈਟਿਕਲੀ ਇਹਨਾਂ ਦੀ ਬਦਲੀ ਹੋ ਜਾਣੀ ਹੈ, ਕਿਉਂਕਿ ਹੁਣ ਸਾਰੀਆਂ ਪੋਸਟਿੰਗਾਂ ਪੋਲੀਟੀਕਲ ਹੁੰਦੀਆਂ ਵਾ ਤੇ ਪੋਲੀਟੀਕਲ ਬੰਦੇ ਜਿਹੜੇ ਆ ਉਹਨਾਂ ਨੇ ਕੰਮ ਲੈਣਾ ਹੁੰਦਾ। ਜਦੋਂ ਉਹਨਾਂ ਨੂੰ ਪਤਾ ਹੁੰਦਾ ਵੀ ਇਹ ਬੰਦਾ ਜਿਹੜਾ, ਜਦੋਂ ਚੋਣਾਂ ਹੋਈਆਂ ਅਸੀਂ ਇਹਦੇ ਕੋਲ ਵੋਟਾਂ ਪਾਉਣੀਆਂ ਜਾਂ ਧੱਕੇ ਧੁੱਕੇ ਕਰਾਉਣੇ ਆ, ਧੱਕੇਸ਼ਾਹੀ ਕਰਨੀ ਆ ਕਰਾਉਣੀ ਆ, ਤੇ ਉਦੋਂ ਤਾਂ ਇਹਨੇ ਬਦਲ ਜਾਣਾ। ਤੇ ਉਦੋਂ ਜਿਹੜਾ ਅਫਸਰ ਨਵਾਂ ਆਊਗਾ, ਉਹਨੇ ਚੋਣ ਕਮਿਸ਼ਨ ਦੇ ਅਨੁਸਾਰ ਕੰਮ ਕਰਨਾ ਉਹ, ਕਿਉਂਕਿ ਉਹਦੇ ਤੇ ਲੀਡਰ ਦਾ ਜਾਂ ਦਾ ਕੋਈ ਅਹਿਸਾ- ਅਹਿਸਾਨ ਦਿਖਾਉਣਾ ਨਹੀਂ ਆ। ਇਸ ਕਰਕੇ ਫਿਰ ਪੋਸਟਿੰਗ ਕਰਾਉਣ 'ਚ ਬੜੀ ਪਰੇਸ਼ਾਨੀ ਹੁੰਦੀ ਆ। ਮੈਂ ਵੀ ਦੋ ਵਾਰੀ ਇਹਦਾ ਸ਼ਿਕਾਰ ਹੋਇਆ। ਦੋ ਹਜ਼ਾਰ ਦੋ ਤੋਂ ਲੈ ਕੇ ਦੋ ਹਜ਼ਾਰ ਛੇ ਤੱਕ ਮੈਂ ਬਤੌਰ ਡੀਐਸਪੀ ਮਜੀਠਾ ਲੱਗਾ ਰਿਹਾ ਸੀਗਾ। ਉਦੋਂ ਤਰਨਤਾਰਨ ਜ਼ਿਲ੍ਹਾ ਜਿਹੜਾ ਨਾ, ਉਹ ਅੰਮ੍ਰਿਤਸਰ ਦੇ ਥੱਲੇ ਹੁੰਦਾ ਸੀ। ਹੈ ਤੇ ਪੁਲਿਸ ਜ਼ਿਲ੍ਹਾ ਸੀਗਾ, ਐਸਐਸਪੀ ਅਲੱਗ ਲੱਗਦਾ ਸੀ, ਪਰ ਰੈਵਨਿਊ ਡਿਸਟ੍ਰਿਕਟ ਜਿਹੜੀ ਸੀ ਉਹ ਤਰਨਤਾਰਨ ਸੀ। ਤੇ ਮਜੀਠਾ ਜਿਹੜਾ ਅੱਜ ਕੱਲ੍ਹ ਜਿਹਨੂੰ ਅਹ, ਦਿਹਾਤੀ, ਅੰਮ੍ਰਿਤਸਰ ਦਿਹਾਤੀ ਜ਼ਿਲ੍ਹਾ ਕਹਿ ਦਿੰਦੇ ਆ, ਇਹ ਉਦੋਂ ਉਹਨੂੰ ਮਜੀਠਾ ਜ਼ਿਲ੍ਹਾ ਕਹਿੰਦੇ ਹੁੰਦੇ ਸੀ। ਇਹ ਤਾਂ ਹੁਣ ਵੀ ਚਲੋ ਅੰਮ੍ਰਿਤਸਰ ਦੇ ਅੰਡਰ ਹੀ ਆ। ਹੋਇਆ ਕੀ ਵੀ ਦੋ ਹਜ਼ਾਰ ਚਾਰ ਦੀਆਂ ਨਾ ਅਹ, ਪਾਰਲੀਮੈਂਟ ਚੋਣਾਂ ਆ ਗਈਆਂ। ਉਦੋਂ ਨਾ ਅੰਮ੍ਰਿਤਸਰ ਇੱਕ ਐਸਪੀ ਲੱਗਾ ਸੀਗਾ, ਉਹਦੀ ਕਿਤੇ ਇੱਟ ਖੜੱਕਾ ਚੱਲਦਾ ਸੀ। ਇੰਗਲਿਸ਼ ਟ੍ਰਿਬਿਊਨ ਦਾ ਇੱਕ ਪੱਤਰਕਾਰ ਸੀ ਬੜਾ ਸੀਨੀਅਰ, ਉਹਦਾ ਹੁਣ ਨਾਮ ਭੁੱਲ ਗਿਆ। ਉਹਨੇ ਜੀ ਉਹ ਮੌਕਾ ਸਾਂਭ ਲਿਆ ਪੱਤਰਕਾਰ ਸਾਹਿਬ ਨੇ, ਤੇ ਉਹਨੇ ਸਾਡੇ ਪੰਜਾਂ ਛੇ ਅਫਸਰਾਂ ਦੇ ਜ਼ਿਲ੍ਹੇ ਨਾਂ, ਰਿਹਾਇਸ਼ੀ ਜ਼ਿਲ੍ਹਾ, ਇਹ ਉਹਨੇ ਜੀ ਖਬਰਾਂ ਲਾਉਣੀਆਂ ਸ਼ੁਰੂ ਕਰਤੀਆਂ। ਇੰਗਲਿਸ਼ ਟ੍ਰਿਬਿਊਨ ਜਿਹੜੀ ਆ ਉਹ ਪੜ੍ਹਦੇ ਬਹੁਤ ਆ ਲੋਕ, ਜਿੰਨੇ ਸੀਨੀਅਰ ਅਫਸਰ ਆ ਜਾਂ ਚੋਣ ਕਮਿਸ਼ਨ ਵਾਲੇ, ਉਹ ਵੀ ਪੜ੍ਹਦੇ ਆ। ਉਹ ਜੀ ਉਹਦੇ ਕਰ- ਉਹਦੀ ਜੋ ਖਬਰਾਂ ਖਬਰਾਂ ਪੜ੍ਹੀਆਂ ਤੇ ਕੁਝ ਲੀਡਰਾਂ ਨੇ ਸਾਡੀ ਸ਼ਿਕਾਇਤ ਵੀ ਕਰਤੀ ਤੇ ਸਾਡੀ ਸਾਰਿਆਂ ਦੀ ਨਾ ਬਦਲੀ ਹੋ ਗਈ ਆਊਟ ਆਫ ਡਿਸਟ੍ਰਿਕਟ। ਚਲੋ, ਚੋਣਾਂ ਤੋਂ ਬਾਅਦ ਮੈਂ ਫੇਰ ਦੁਬਾਰਾ ਉੱਥੇ ਲੱਗ ਗਿਆ। ਦੋ ਹਜ਼ਾਰ ਆਪਣਾ ਛੇ ਦੇ ਲਾਗੇ ਛਾਗੇ, ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਸੱਤ ਦੀ ਕਾਂਗਰਸ ਸਰਕਾਰ ਸੀਗੀ। ਫਿਰ ਦੋ ਹਜ਼ਾਰ ਛੇ 'ਚ ਮੇਰਾ ਕਿਉਂਕਿ ਚਾਰ ਸਾਲ ਦਾ ਟਾਈਮ ਪੂਰਾ ਹੋ ਜਾਂਦਾ ਹੈਗਾ, ਮੇਰੀ ਬਦਲੀ ਕਾਦੀਆਂ ਸਬ ਡਿਵੀਜ਼ਨ ਦੀ ਹੋ ਗਈ। ਉੱਥੇ ਜਦੋਂ ਦੋ ਹਜ਼ਾਰ ਸੱਤ ਦੀ ਅਸੈਂਬਲੀ ਚੋਣ ਆਈ ਤੇ ਮੇਰੀ ਫਿਰ ਬਦਲੀ ਹੋ ਗਈ। ਉਹ ਪਿਛਲਾ ਰਿਕਾਰਡ ਹੀ ਚੁੱਕ ਲਿਆ। ਉਹ ਤਾਂ ਉਹਨਾਂ ਨੇ ਵੇਖਿਆ ਨਾ, ਚੋਣ ਕਮਿਸ਼ਨ ਨੇ, ਕੌਣ ਦਿਮਾਗ 'ਤੇ ਬੋਝ ਪਾਉਂਦਾ ਨਾ ਵੀ ਇਹਦੀ ਬਦਲੀ ਹੋਈ ਸੀ ਹੋਮ ਡਿਸਟ੍ਰਿਕਟ ਕਰਕੇ ਤੇ ਹੁਣ ਤੇ ਇਹਦਾ ਹੋਮ ਡਿਸਟ੍ਰਿਕਟ ਹੈ ਨਹੀਂ। ਪਰ ਚਲੋ ਜੀ, ਮੈਨੂੰ ਉਹਨਾਂ ਨੇ ਸਾਈਡ ਲਾਈਨ ਕਰਤਾ। ਮੇਰੀ ਬਦਲੀ ਅੰਮ੍ਰਿਤਸਰ ਨਾ ਕੋਈ ਬਟਾਲੀਅਨ ਸੀਗੀ ਪੀਏਪੀ ਦੀ, ਉੱਥੇ ਕਰਤੀ। ਉਹਦੇ ਸਰਦਾਰ ਸੁਖਦੇਵ ਸਿੰਘ, ਹੁਣ ਤਾਂ ਸ਼ਾਇਦ ਉਹਨਾਂ ਦੀ ਮੌਤ ਹੋ ਚੁੱਕੀ ਹੈ, ਬੜੇ ਸਿਆਣੇ ਅਫਸਰ ਸੀਗੇ, ਉਹ ਕਮਾਂਡਰ ਸੀਗੇ। ਉੱਥੋਂ ਉਹਨਾਂ ਨੇ ਮੈਨੂੰ ਮੋਗੇ ਭੇਜਤਾ ਇਲੈਕਸ਼ਨ ਡਿਊਟੀ ਵਾਸਤੇ। ਮੈਂ ਉਹਨਾਂ ਦੇ ਪੇਸ਼ ਹੋਇਆ ਤੇ ਮੈਂ ਕਿਹਾ, ਸਰ ਵੀ ਮੇਰੀ ਤਾਂ ਪਹਿਲੋਂ ਬਦਲੀ ਇਸ ਕਰਕੇ ਚੋਣ ਕਮਿਸ਼ਨ ਨੇ ਕੀਤੀ ਸੀ ਵੀ ਇਹਨੂੰ ਫੀਲਡ 'ਚ ਨਾ ਲਾਇਆ ਜਾਵੇ ਚੋਣਾਂ ਦੌਰਾਨ, ਤੁਸੀਂ ਮੈਨੂੰ ਉੱਥੇ ਭੇਜ ਰਹੇ ਜੋ। ਉਹ ਕੁਝ ਦੇਰ ਸੋਚ ਕੇ ਕਹਿੰਦੇ ਕਹਿੰਦੇ ਵੀ ਇਹ ਤੇਰੇ ਬੜੀ ਕੰਮ ਆਊਗੀ। ਮੈਂ ਕਿਹਾ, ਉਹ ਕਿਵੇਂ? ਕਹਿੰਦਾ, ਹੁਣ ਤੂੰ ਫੀਲਡ ਪੋਸਟਿੰਗ ਤੇ ਹੈ ਨਹੀਂ, ਪੀਏਪੀ 'ਚ ਆ, ਹੁਣ ਤੂੰ ਡਿਊਟੀ ਦੇ ਕੇ ਆ ਤੇ ਮੈਂ ਐਪਰੀਸੀਏਸ਼ਨ ਲੈਟਰ ਤੈਨੂੰ ਮੈਂ ਵੀ ਦਊਂਗਾ ਤੇ ਜਿਹੜਾ ਐਸਐਸਪੀ ਹੈਗਾ ਵਾ ਮੋਗੇ ਵਾਲਾ ਮੇਰਾ ਵਾਕਫ, ਉਹਦੇ ਕੋਲ ਵੀ ਦਵਾਊਂਗਾ, ਤੈਨੂੰ ਮੈਂ ਕਲਾਸ ਵਨ ਸਰਟੀਫਿਕੇਟ ਵੀ ਦਵਾ ਦੂੰਗਾ ਆਈ ਜੀ ਸਾਹਿਬ ਤੋਂ ਚੰਗੀ ਡਿਊਟੀ ਕਰਨ ਕਰਕੇ। ਮੈਂ ਕਿਹਾ ਠੀਕ ਹੈ। ਆਂਹਦੇ ਬਾਅਦ 'ਚ ਚੋਣ ਕਮਿਸ਼ਨ ਦੇ ਅਪੀਲ ਪਾ ਦੀ, ਸਰਟੀਫਿਕੇਟ ਨਾਲ ਲਾ ਦੀ ਵੀ ਮੈਂ ਡਿਊਟੀ ਕੀਤੀ ਤੇ ਆਂਹਦੇ ਮੈਂ ਉਹ ਇੱਦਾਂ ਮੇਰੀ ਬਦਲੀ ਹੋਈ ਤੇ ਉਹ ਮੇਰਾ ਨਾਂ ਕੱਢਿਆ ਜਾਵੇ। ਚਲੋ ਜੀ, ਉਹ ਡਿਊਟੀ ਹੋ ਗਈ, ਅਕਾਲੀ ਸਰਕਾਰ ਬਣ ਗਈ ਦੁਬਾਰਾ ਤੇ ਮੈਨੂੰ ਸਾਰੇ ਸਰਟੀਫਿਕੇਟ ਮਿਲ ਗਏ ਤੇ ਉਹ ਲਾ ਕੇ ਮੈਂ ਨਾਲ ਦੇ ਚੰਡੀਗੜ੍ਹ ਜਾਂ ਚੋਣ ਕਮਿਸ਼ਨ ਦਾ ਦਫ਼ਤਰ ਸੀਗਾ, ਉੱਥੇ ਮੈਂ ਅਪੀਲ ਕਰਤੀ। ਜਦੋਂ ਉਹਨਾਂ ਨੇ ਮੇਰਾ ਰਿਕਾਰਡ ਵੇਖਿਆ ਤੇ ਬਦਲੀ ਦਾ ਕਾਰਨ ਵੇਖਿਆ ਤੇ ਉਹਨਾਂ ਨੇ ਮੇਰਾ ਨਾਂ ਡਿਲੀਟ ਕੀਤਾ ਉੱਥੋਂ ਬਦਲੀਆਂ 'ਚੋਂ। ਇਸ ਤਰ੍ਹਾਂ ਮੈਂ ਬਚਿਆ। ਉਸ ਤੋਂ ਬਾਅਦ ਬੜੀਆਂ ਇਲੈਕਸ਼ਨਾਂ ਹੋਈਆਂ, ਬੜੀਆਂ ਕਰਾਈਆਂ, ਪਰ ਰੱਬ ਨੇ ਮਿਹਰ ਹੀ ਰੱਖੀ। ਇਸ ਲਈ ਜਦੋਂ ਚੋਣਾਂ ਹੁੰਦੀਆਂ ਵਾ, ਉਦੋਂ ਚੋਣ ਕਮਿਸ਼ਨ ਨੂੰ ਧਿਆਨ ਵਿੱਚ ਰੱਖ ਕੇ ਤੇ ਫੇਰ ਡਿਊਟੀ ਕਰਨੀ ਚਾਹੀਦੀ ਹੈ, ਨਹੀਂ ਤੇ ਬਾਅਦ ਦੇ ਵਿੱਚ ਜਿਹੜਾ ਜੱਬਖਾਨਾ ਅਫਸਰਾਂ ਦੇ ਗਲ ਹੀ ਪੈਂਦਾ ਤੇ ਕੋਈ ਨਹੀਂ ਪੁੱਛਦਾ। ਸਤਿ ਸ਼੍ਰੀ ਅਕਾਲ, ਧੰਨਵਾਦ, thank you.